15 ਦਿਨ ਹੋਏ ਆ ਅੱਜ ਠੇਕੇ ਹੁਣ ਪਹਿਲੇ ਅਪ੍ਰੈਲ ਤੋਂ, ਅੱਜ 15ਵਾਂ ਦਿਨ ਆ, 16ਵਾਂ ਦਿਨ, ਪਰ ਅਜੇ ਤਿੰਨ ਤਿੰਨ ਐਮਐਲਏ ਆ ਗਏ ਆ।
ਹੂੰ ਹੂੰ
ਇਹ ਕੋਈ ਖਾਸ ਖਾਸ ਯਾਨੀ ਕਿ ਠੇਕੇਦਾਰ ਦੀ ਗੱਲ ਹੈ ਕਿ ਕੁਛ ਇੱਥੇ ਖਾਸ ਹੋਣ ਲੱਗਾ?
ਨਹੀਂ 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 ਨਹੀਂ, ਕੁਛ ਨਹੀਂ ਹੋਣ ਲੱਗਿਆ ਹੈਗਾ।
ਸੁਣਨ ਤੇ ਸੂਤਰਾਂ ਦੀ ਗੱਲ ਆ ਰਹੀ ਹੈ ਵੀ ਹੁਣ ਵੀ ਮਦਨ ਬੱਗੇ ਦਾ ਪੂਰਾ ਇੰਟਰਫੇਅਰ, ਉਹ ਆਪਣੇ ਬੰਦੇ ਨੂੰ ਠੇਕਾ ਦਿਵਾਉਣਾ ਚਾਹੁੰਦੇ। ਦੂਜੀ ਗੱਲ, ਇੱਥੇ ਨਜਾਇਜ਼ ਫੜ ਹਜੇ ਵੀ ਆਹ ਜਿਹੜੇ ਫੁੱਟਪਾਥ ਬਣੇ ਹੋਏ, ਉਹਨਾਂ ਤੇ ਆੜ੍ਹਤੀਆਂ ਵੱਲੋਂ ਕੁਝ ਕਬਜ਼ਾਏ ਹੋਏ ਆ, ਉਹਨਾਂ ਨੂੰ ਕਈ ਵਾਰ ਖਾਲੀ ਕਰਨ ਦੀਆਂ ਕਰੇਨਾਂ ਵੀ ਆਈਆਂ, ਪਰ ਐਨ ਮੌਕੇ ਦੇ ਕੋਲ ਆਉਂਦੀ ਆ, ਫਿਰ ਨਾਲ ਹੀ ਵਾਪਸ ਚਲ ਜਾਂਦੀ ਆ। ਤੇ ਇੱਥੇ ਕਾਫੀ ਬਿਜਲੀ ਦੀ ਵੀ ਚੋਰੀ ਹੋ ਰਹੀ ਹੈ, ਜਿਹੜੇ ਮੀਟਰ ਨਹੀਂ ਲੱਗੇ, ਬਿਜਲੀ ਦੀ ਕੋਈ ਸਮਾਧਾਨ ਨਹੀਂ ਹੈਗਾ। ਰੰਗਲਾ ਪੰਜਾਬ ਦੀ ਗੱਲ ਕਰਦੇ ਭਗਵੰਤ ਮਾਨ ਸਾਹਿਬ, ਪਰ ਇੱਥੇ ਵੀ ਯੂਪੀ ਰੰਗਲੀ ਹੋਈ ਜਾਂਦੀ ਹੈ, ਬਿਹਾਰ ਰੰਗਲਾ ਹੋਈ ਜਾਂਦਾ। ਇੱਥੇ ਜ਼ਿਆਦਾ ਫੜਾਂ ਫੁੜਾਂ ਤੇ ਵੀ ਸਾਰੀ ਕਬਜ਼ਾ ਹੋ ਜਾਂਦਾ। ਪੰਜਾਬੀਅਤ ਨੂੰ ਪਹਿਲ ਦਵਾਉਂਗੇ ਇੱਥੇ?
ਬਿਲਕੁਲ, ਤੁਹਾਡਾ ਬਹੁਤ ਵਧੀਆ ਸਵਾਲ ਆ, ਕਿਉਂਕਿ ਉਹ ਵੀ ਸਾਡੇ ਭਾਈਚਾਰਾ ਨੇ ਬਹੁਤ ਦੇਰ ਤੋਂ ਬੈਠੇ ਨੇ। ਹੁਣ ਜਿਹੜੀ ਤੁਸੀਂ ਗੱਲ ਕਹਿੰਦੇ ਰੰਗਲਾ ਪੰਜਾਬ ਅਸੀਂ ਬਣਾਵਾਂਗੇ ਔਰ ਬਣਾ ਕੇ ਹੀ ਖੜਾਂਗੇ। ਅੱਜ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਇੱਕ ਮਹੀਨੇ ਦੇ ਵਿੱਚ 4 ਵਾਰ ਇੱਥੇ ਆਉਣਾ ਹੀ ਆਉਣਾ।
ਜੀ।
ਜੇ ਹਰ ਵੇਲੇ ਆਪਾਂ ਹਾਜ਼ਰ ਹਾਂ ਇੱਥੇ, ਕਿਉਂਕਿ ਸਾਡਾ ਪਈ ਦੂਰ ਜਾਂਦਾ ਬਹੁਤ, ਇੱਥੋਂ 25-30 ਕਿਲੋਮੀਟਰ ਲੋਕਾਂ ਨੂੰ ਵਿਚਾਰਿਆਂ ਨੂੰ ਮੁਸ਼ਕਲ। ਮੈਂ 4 ਵਾਰ ਇੱਥੇ ਦਫ਼ਤਰ 'ਚ ਨਿਭਾਇਆ ਕਰੂੰਗਾ, ਜਿਹੜੀਆਂ ਮੁਸ਼ਕਲਾਂ ਪੂਰੀਆਂ ਕਰਾਂਗੇ ਇੱਥੇ।
ਅਸੀਂ ਚਾਰੋਂ ਵਾਰ ਤੁਹਾਨੂੰ ਜ਼ਰੂਰ ਕਵਰ ਕਰਾਂਗੇ, ਇਹ ਕਾਗਜ਼ੀ ਗੱਲਾਂ ਅਸੀਂ ਵੀ ਨਹੀਂ ਰਹਿਣ ਦੇਣੀਆਂ।
ਮੈਂ ਕਹਿੰਦਾ ਜ਼ਰੂਰ ਆਓ ਤੁਸੀਂ ਹਰ ਵੇਲੇ। ਨਹੀਂ ਨਹੀਂ।
Prime uday ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਮੁੰਨੀ ਬਦਨਾਮ ਨਾਲ ਵੀ ਜ਼ਿਆਦਾ ਇਹ ਜਿਹੜੀ ਸਬਜ਼ੀ ਮੰਡੀ ਜਾਂ ਫਰੂਟ ਮੰਡੀ ਬਦਨਾਮ ਹੋ ਚੁੱਕੀ ਹੈ। ਇਹਦੇ ਵਿੱਚ ਪਿਛਲੇ ਦਿਨ ਅਵੈਧ ਵਸੂਲੀ ਦੀ ਖਬਰ ਚੱਲੀ ਸੀ, ਉਸ ਤੋਂ ਬਾਅਦ ਜਿਹੜੇ ਕੀ ਆ ਐਮਐਲਏ ਇੱਥੇ ਆਉਣੇ ਸ਼ੁਰੂ ਹੋ ਗਏ ਨੇ। ਪਹਿਲਾਂ ਭੋਲੇ ਗਰੇਵਾਲ ਤੇ ਫਿਰ ਹੁਣ ਇਸ ਟਾਈਮ ਐਮਐਲਏ ਸੰਗੋਵਾਲ ਸਾਹਿਬ ਇੱਥੇ ਇੰਸਪੈਕਸ਼ਨ ਕਰਨ ਲਈ ਪਹੁੰਚੇ ਹੋਏ ਨੇ, ਤਾਂ ਕਿ ਜਿਹੜਾ ਪਤਾ ਲੱਗ ਸਕੇ ਕਿ ਕੀ ਕਾਰਨ ਹੈ, ਲੋਕੀ ਇੱਥੇ ਕੀ ਕਿੱਦਾਂ ਸਹੀ ਮਹਿਸੂਸ ਕਰ ਰਹੇ ਆ ਜਾਂ ਕਿੱਦਾਂ। ਪਰ ਸਭ ਤੋਂ ਵੱਡੀ ਗੱਲ ਕਰੀਏ ਕਿ ਬੀਤੇ ਸਮਿਆਂ ਦੇ ਵਿੱਚ ਜਦੋਂ ਇੱਥੇ ਏਸੀ ਮੰਡੀ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਕ੍ਰਾਈਮ ਵੀ ਹੋਇਆ, ਗੋਲੀਆਂ ਵੀ ਚੱਲੀਆਂ ਤੇ ਜਾਣੀ ਕਿ ਅਵੈਧ ਵਸੂਲੀ ਵੀ ਹੋਈਆਂ, ਪਰ ਹੁਣ ਇਹਦਾ ਕੀ ਕਰਨਾ ਕਿ ਇੱਥੇ ਹੁਣ ਤਿੰਨ ਤਿੰਨ ਐਮਐਲਏ ਮੌਜੂਦਾ ਪਹੁੰਚ ਚੁੱਕੇ ਨੇ, ਜਦ ਕਿ ਐਮਐਲਏ ਭੋਲੇ ਗਰੇਵਾਲ ਦਾ ਏਰੀਆ ਇਹ ਪੈਂਦਾ। ਸੋ ਸੰਗੋਵਾਲ ਸਾਹਿਬ ਸਾਡੇ ਨਾਲ। ਸੋ ਇੰਸਪੈਕਸ਼ਨ ਜਿਹੜੀ ਚੱਲਦੀ ਪਈ ਹੈ, ਗੱਲਬਾਤ ਹੋ ਰਹੀ ਹੈ। ਮਾਰਕੀਟ ਜਿਹੜੀ ਕਿ ਇੱਥੇ ਦੇ ਸਬਜ਼ੀ ਮੰਡੀ ਦੇ ਪ੍ਰਧਾਨ ਕਮਲ ਜੀ, ਉਹ ਵੀ ਨਾਲ ਨੇ, ਤੇ ਸੰਗੋਵਾਲ ਸਾਹਿਬ ਇੱਥੇ ਪਹੁੰਚੇ ਹੋਏ ਨੇ ਸਪੈਸ਼ਲ ਤੌਰ ਤੇ ਅੱਜ ਸ਼ਿਰਕਤ ਕਰਨ ਫਰੂਟ ਮੰਡੀ ਦੇ ਵਿੱਚ, ਜਾਇਜ਼ਾ ਕਰਦੇ ਪਏ ਨੇ।
ਤਿਆਰ ਕਰ ਰਹੇ ਜੀ, ਮਤਲਬ ਲਗਭਗ 50% ਤਿਆਰ ਹੋ ਚੁੱਕਾ ਹੋਇਆ, 40% ਰਹਿ ਗਏ ਨੇ।
ਸਭ ਤੋਂ ਵੱਡੀ ਗੱਲ ਹੈ ਕਿ ਇਸ ਸਬਜ਼ੀ ਮੰਡੀ ਦਾ ਤਿੰਨ ਤਿੰਨ ਐਮਐਲਏ ਦਾ ਜਿਹੜਾ ਇਸ ਟਾਈਮ ਹੱਕ ਜਤਾਇਆ ਜਾ ਰਿਹਾ, ਮਦਨ ਲਾਲ ਬੱਗਾ, ਸੰਗੋਵਾਲ ਤੇ ਭੋਲਾ ਗਰੇਵਾਲ, ਤਿੰਨਾਂ ਦੇ ਇੱਥੇ ਪੂਰੀ ਪੈਠ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਅੱਜ ਅਚਨਚੇਤ ਚੈਕਿੰਗ ਹੋਈ ਹੈ ਸੰਗੋਵਾਲ ਵੱਲੋਂ। ਸੋ ਕੀ ਹੈ ਉਹਨਾਂ ਦਾ ਕਹਿਣਾ, ਉਹ ਵੀ ਗੱਲ ਕਰਾਂਗੇ। ਸੋ ਮਾਰਕੀਟ ਕਮੇਟੀ ਦੇ ਪ੍ਰਧਾਨ ਕਮਲ ਜਿਹੜੇ ਉਹਨਾਂ ਨੂੰ ਸਾਰਾ ਜਾਇਜ਼ਾ ਦੱਸ ਰਹੇ ਨੇ ਤੇ ਫਿਰ ਗੱਲ ਵੀ ਕਰਾਂਗੇ। ਸੋ ਸੰਗੋਵਾਲ ਸਾਹਿਬ, ਅੱਜ ਪਹੁੰਚੇ ਹੋ ਤਾਂ ਕੀ ਕਹਿਣਾ ਚਾਹੋਗੇ ਅੱਜ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਅੱਜ ਮੇਰੇ ਕੋਲ ਸਾਰੇ ਮੇਰੇ ਭਰਾ ਆੜ੍ਹਤੀਏ ਜਿੰਨੇ ਇੱਥੇ ਸਬਜ਼ੀ ਵਾਲੇ ਨੇ, ਫਰੂਟ ਵਾਲੇ ਨੇ, ਮੇਰੇ ਕੋਲ ਦਫ਼ਤਰ ਗਏ ਸੀ ਬਈ ਤੁਸੀਂ, ਕਿਉਂਕਿ ਗਿੱਲ ਹਲਕੇ 'ਚ ਮੰਡੀ ਪੈਂਦੀ ਆ, ਇਹ ਆਪਦੀਆਂ ਮੁਸ਼ਕਲਾਂ ਮੇਰੇ ਕੋਲ ਲੈ ਕੇ ਗਏ ਨੇ।
ਜੀ। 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 ਜੀ ਜੀ ਜੀ। ਜੀ।
ਜਿਵੇਂ ਦੇਖੋ, ਫਰੂਟ ਵਾਸਤੇ ਘੱਟੋ ਘੱਟ 5 ਸੈੱਟ ਚਾਹੀਦੇ ਆ, 3 ਇਹਨਾਂ ਕੋਲੇ ਹੈਗੇ ਨੇ, ਜਿਹੜੇ ਲਾਇਸੈਂਸ ਨੇ ਉਹ ਵਿਚਾਰੇ ਆਪਦਾ ਉਹ ਕੈਬਨ ਕੂਬਨ ਬਣਾ ਕੇ ਉਹਦੇ ਵਿੱਚ ਵੇਚ ਰਹੇ ਨੇ।
ਜੀ। ਜੀ।
ਅੱਜ ਅਸੀਂ ਹੁਣ ਰਾਊਂਡ ਲਾ ਕੇ ਫਿਰ ਦਫ਼ਤਰ 'ਚ ਬਹਿ ਕੇ ਇਹਨਾਂ ਦੀ ਗੱਲਬਾਤ ਸਾਰੀ ਸੁਣਦੇ ਹਾਂ।
ਜੀ।
ਤੇ ਜਿੰਨੀਆਂ ਦੇਖੋ ਇਹ ਜਿੰਨੇ ਆੜ੍ਹਤੀਏ ਭਰਾਚਾਰ ਹੈਗੇ, ਭਾਈਚਾਰਾ ਸਾਨੂੰ ਸਰਕਾਰ ਨੂੰ ਮਾਲੀਆ ਦਿੰਦੇ ਆ, ਜੇ ਇਹਨਾਂ ਨੂੰ ਪੂਰੀਆਂ ਸਹੂਲਤਾਂ ਸਰਕਾਰ ਨਹੀਂ ਦੇਊਗੀ ਫਿਰ ਗਲਤੀ ਸਾਡੀ ਹੈ ਕਿ ਨਾ।
ਜੀ। ਜੀ।
ਇਸ ਕਰਕੇ ਅੱਜ ਇਹਨਾਂ ਦੀਆਂ ਮੁਸ਼ਕਲਾਂ ਮੈਂ ਸੁਣ ਕੇ ਜੋ ਵੀ ਹੈਗਾ ਅਸੀਂ ਇਹਨਾਂ ਦੇ ਪਹਿਲ ਦੇ ਆਧਾਰ ਤੇ ਕਰਾਂਗੇ, ਕਿਉਂਕਿ ਬਹੁਤ ਵੱਡੀ ਮੰਡੀ ਹੈ ਇਹ, ਕਿਉਂਕਿ ਬਹੁਤ ਲੋਕ ਇਹਦੇ ਤੇ, ਮੈਨੂੰ ਲੱਖਾਂ ਲੋਕ ਕਹਿ ਦਈਏ ਕੋਈ ਇਹਦੇ 'ਚ ਹੈ ਨਹੀਂ ਗੀ, ਕਿਉਂਕਿ ਲੱਖਾਂ ਲੋਕਾਂ ਨੂੰ ਰੋਜ਼ਗਾਰ ਮਿਲਦਾ ਇੱਥੇ।
ਜੀ ਬਿਲਕੁਲ ਬਿਲਕੁਲ ਜੀ।
ਇਹ ਸਵੇਰੇ ਮਿਲਦੀ ਆ ਬਹੁਤ, ਤਾਂ ਇਹਨਾਂ ਦੇ ਪਿਓ ਦਾਦਿਆਂ ਤੋਂ ਵਿਚਾਰਿਆਂ ਦਾ ਕੰਮ ਚੱਲਦਾ ਆ ਰਿਹਾ।
ਜੀ ਬਿਲਕੁਲ।
ਠੀਕ ਨਹੀਂ ਗੱਲ? ਬਹੁਤ ਲੋਕ ਬੈਠੇ ਨੇ, ਰੋਜ਼ਗਾਰ ਮਿਲ ਰਿਹਾ ਵਾ। ਇਹਦਾ ਜਲਦੀ ਤੋਂ ਜਲਦੀ ਜੋ ਵੀ ਇਹਨਾਂ ਦਾ ਹੋਊਗੀ, ਕਿਵੇਂ ਹੁਣ ਸਫਾਈ ਦਾ ਕੰਮ ਆ, ਮੈਂ ਹੁਣ ਆਉਂਦੇ ਕਿਹਾ, ਮੈਂ ਕਿਹਾ ਵੀ ਇਹ ਸਫਾਈ ਕਿੰਨੇ ਦਿਨਾਂ ਬਾਅਦ ਹੁੰਦੀ ਆ? ਕਹਿੰਦੇ 2 ਦਿਨਾਂ ਬਾਅਦ ਹੁੰਦੀ ਆ।
ਜੀ।
ਮਤਲਬ ਜੋ ਇਹਨਾਂ ਦੀਆਂ ਮੁਸ਼ਕਲਾਂ ਵੱਧ ਤੋਂ ਵੱਧ ਕਰਾਂਗੇ। ਤੇ ਇੱਕ ਆਪਣੇ ਵਿਸ਼ਾਲ ਹੁਣੀ ਨੇ, ਇਹਨਾਂ ਨੇ ਨਵਾਂ ਠੇਕਾ ਲਿਆ ਵਾ।
ਜੀ।
ਇਹਨਾਂ ਨੂੰ ਵੀ ਮੈਂ ਕਹਿਣਾ ਵੀ ਦੇਖੋ ਸਰਕਾਰ ਨੇ ਤੁਹਾਨੂੰ, ਤੁਸੀਂ ਠੇਕਾ ਲਿਆ ਵਾ, ਜਿੰਨੇ ਵੀ ਹੈਗਾ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ।
ਜੀ।
ਹਲੇ ਇਹਨਾਂ ਦੀ ਕੋਈ ਕੰਪਲੇਂਟ ਆਪਣੇ ਕੋਲ ਨਹੀਂ ਆਈ ਹੈਗੀ। ਇਹਨਾਂ ਨੂੰ ਇਹ ਕਹਿਣਾ ਵੀ ਦੇਖੋ ਆਪਣਾ ਭਾਈਚਾਰਾ, ਜਿੰਨੇ ਵੀ ਆਪਣੇ ਭਾਈਚਾਰਾ ਹੀ ਆ, ਕਿਸੇ ਤੋਂ ਵੱਧ ਨਹੀਂ ਵਸੂਲੀ ਕਰਨੀ, ਕੁਛ ਨਹੀਂ ਕਰਨਾ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਸ਼ਾਂਤ ਦੇ ਨਾਲ ਆਪਾਂ ਕੰਮ ਕਰਨਾ ਸਾਰਾ।
ਸੰਗੋਵਾਲ ਸਾਹਿਬ, ਪਹਿਲੇ ਤੁਸੀਂ ਐਮਐਲਏ ਜਿਹੜੇ ਤੁਸੀਂ ਕਹਿੰਦੇ ਗਿੱਲ ਹਲਕੇ ਤੋਂ ਆਏ ਹੋ, ਪਰ ਇੱਥੇ ਜਿਹੜੀ ਧਾਕ ਆ ਉਹ ਤਾਂ ਈਸਟ ਤੇ ਨਾਰਥ ਦੇ ਐਮਐਲਏ ਆਪਣੀ ਜਮਾਈ ਜਾਂਦੇ, ਆਪਣੇ ਬੰਦਿਆਂ ਨੂੰ ਠੇਕੇ ਦਵਾਉਂਦੇ ਆ। ਹੁਣ ਇੱਕ ਹੀ ਨਵਾਂ ਠੇਕੇਦਾਰ ਆਇਆ ਮੈਂ ਵਿਕਾਸ ਸ਼ਾਇਦ ਨਾਂ ਦਾ, ਇਹ ਕਿਉਂਕਿ ਵਿਸ਼ਾਲ ਤਾਂ ਸ਼ਾਇਦ ਉਹਨਾਂ ਨਾਲ ਹੀ ਹੋਊਗਾ, ਮੈਨੂੰ ਨਹੀਂ ਪਤਾ, ਪਰ ਮੇਨ ਠੇਕੇਦਾਰ ਵਿਕਾਸ ਆ। ਤੇ ਹੁਣ ਇੱਥੇ ਤਿੰਨ ਤਿੰਨ ਐਮਐਲਏ ਆ ਗਏ, ਪਰ ਇੱਥੇ ਨਜਾਇਜ਼ ਵਸੂਲੀ, ਗੋਲੀਆਂ ਵੀ ਚੱਲੀਆਂ, ਇੱਥੇ ਅੱਗਾਂ ਵੀ ਲਾਈਆਂ ਗਈਆਂ, ਕੂੜੇ ਦੇ ਡੰਪ ਵੀ ਅੰਦਰ ਹੈ, ਪਰ ਕੋਈ ਇੱਥੇ ਐਮਐਲਏ ਨਹੀਂ। ਪਰ ਇੱਧਰ 7 ਹਜੇ 15 ਦਿਨ ਹੋਏ ਆ ਅੱਜ ਠੇਕੇ ਹੁਣ ਪਹਿਲੇ ਅਪ੍ਰੈਲ ਤੋਂ, ਅੱਜ 15ਵਾਂ ਦਿਨ ਆ, 16ਵਾਂ ਦਿਨ, ਪਰ ਅਜੇ ਤਿੰਨ ਤਿੰਨ ਐਮਐਲਏ ਆ ਗਏ ਆ।
ਹੂੰ ਹੂੰ
ਇਹ ਕੋਈ ਖਾਸ ਖਾਸ ਯਾਨੀ ਕਿ ਠੇਕੇਦਾਰ ਦੀ ਗੱਲ ਹੈ ਕਿ ਕੁਛ ਇੱਥੇ ਖਾਸ ਹੋਣ ਲੱਗਾ?
ਨਹੀਂ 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 ਨਹੀਂ, ਕੁਛ ਨਹੀਂ ਹੋਣ ਲੱਗਿਆ ਹੈਗਾ।
ਹਾਂਜੀ
ਕਿਉਂ ਆਪਣੇ ਨਾਰਥ ਵਾਲੇ ਬੱਗਾ ਜੀ ਬਿਲਕੁਲ ਨੇੜੇ ਲੱਗ ਚਲੇ ਜਾਂਦੇ ਨੇ। ਸਾਡਾ ਹਲਕਾ ਹੀ 300 ਕਿਲੋਮੀਟਰ 'ਚ ਫੈਲਿਆ ਹੋਇਆ। ਲੋਕ ਵਿਚਾਰੇ ਮੇਰੇ ਕੋਲ ਉੱਥੋਂ ਜਾਣ ਤੋਂ ਦੂਰ ਕਈ ਵਾਰੀ ਕੰਨ ਕਤਰਾ ਜਾਂਦੇ ਆ। ਹੁਣ ਅੱਗੇ ਧੱਕਾ ਹੁੰਦਾ ਸੀ, ਲੋਕ ਮੇਰੇ ਕੋਲ ਗਏ ਨੇ ਕਿ ਨਾ ਉੱਥੇ, ਅਸੀਂ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਇਆ, ਮੈਂ ਕਿਹਾ ਟੈਨਸ਼ਨ ਲੈਣ ਦੀ ਲੋੜ ਨਹੀਂ।
ਜੀ।
ਇਹਨਾਂ ਨੇ ਕਿਹਾ ਵੀ ਬਹੁਤ ਜ਼ਿਆਦਾ ਨਜਾਇਜ਼ ਹੋ ਰਹੇ ਨੇ, ਬਿਨਾਂ ਹੀ ਮਤਲਬ ਕਿਸੇ ਲਾਇਸੈਂਸ ਤੋਂ ਬਗੈਰ ਫੜਦੇ ਹੋ ਰਹੇ ਨੇ। ਫਿਰ ਇਹਨਾਂ ਦੇ ਉਸੇ ਟਾਈਮ ਆਪਾਂ ਤੁਰੰਤ ਰੋਕੇ ਵੀ ਕੋਈ ਗੱਲ ਨਹੀਂ, ਉਸ ਬੰਦੇ ਨੂੰ ਦਿੱਤੇ ਜਾਣਗੇ ਜਿਹੜਾ ਸਰਕਾਰ ਨੂੰ ਵੱਧ ਤੋਂ ਵੱਧ ਮਾਲੀਆ ਦਿੰਦਾ, ਦੇਣਾ ਵੀ ਉਹਨੂੰ ਹੀ ਚਾਹੀਦਾ।
ਬਿਲਕੁਲ ਜੀ, ਬਿਲਕੁਲ
ਇਹ ਨਜਾਇਜ਼, ਜੋ ਨਜਾਇਜ਼ ਕੰਮ ਹੁੰਦਾ ਇੱਥੇ ਆਪਾਂ ਹੋਣ ਨਹੀਂ ਦੇਣਾ ਹੈਗਾ।
ਜੀ, ਬਿਲਕੁਲ। ਸੰਘ ਸਾਹਿਬ, ਹੁਣ ਵੀ ਗੱਲ ਇਹੀ ਸਾਹਮਣੇ ਆ ਰਹੀ ਹੈ ਵੀ ਸੁਣਨ ਤੇ ਸੂਤਰਾਂ ਦੀ ਗੱਲ ਆ ਰਹੀ ਹੈ ਵੀ ਹੁਣ ਵੀ ਮਤਲਬ ਬੱਗੇ ਦਾ ਪੂਰਾ ਇੰਟਰਫੇਅਰ, ਉਹ ਆਪਣੇ ਬੰਦੇ ਨੂੰ ਠੇਕਾ ਦਵਾਉਣਾ ਚਾਹੁੰਦੇ।
ਇਹ ਦੀ ਕੋਈ ਗੱਲ
ਦੂਜੀ ਗੱਲ, ਇੱਥੇ ਨਜਾਇਜ਼ ਫੜ ਹਜੇ ਵੀ ਆਹ ਜਿਹੜੇ ਫੁੱਟਪਾਥ ਬਣੇ ਹੋਏ ਉਹਨਾਂ ਤੇ ਆੜ੍ਹਤੀਆਂ ਵੱਲੋਂ ਕੁਝ ਕਬਜ਼ਾਏ ਹੋਏ ਆ, ਉਹਨਾਂ ਨੂੰ ਕਈ ਵਾਰ ਖਾਲੀ ਕਰਨ ਦੀਆਂ ਕਰੇਨਾਂ ਵੀ ਆਈਆਂ, ਪਰ ਐਨ ਮੌਕੇ ਦੇ ਕੋਲ ਆਉਂਦੀ ਆ, ਫਿਰ ਨਾਲ ਹੀ ਵਾਪਸ ਚਲ ਜਾਂਦੀ ਆ। ਤੇ ਇੱਥੇ ਕਾਫੀ ਬਿਜਲੀ ਦੀ ਵੀ ਚੋਰੀ ਹੋ ਰਹੀ ਹੈ, ਜਿਹੜੇ ਮੀਟਰ ਨਹੀਂ ਲੱਗੇ, ਬਿਜਲੀ ਦੀ ਕੋਈ ਸਮਾਧਾਨ ਨਹੀਂ ਹੈਗਾ।
ਕੋਈ ਨਹੀਂ। ਹੁਣ ਆਪਾਂ ਸਾਰਾ ਅੱਜ ਤੁਸੀਂ ਜਿਹੜੀਆਂ ਗੱਲਾਂ ਦੱਸੀਆਂ ਨੇ ਸਾਡੇ ਵਾਸਤੇ ਉਹ ਨਵੀਆਂ ਗੱਲਾਂ ਨੇ। ਇਹ ਸਾਰਾ ਅਸੀਂ ਛਾਣਬੀਣ ਕਰਕੇ ਇਹਦੀ ਪੂਰੀ ਤਰ੍ਹਾਂ ਕਿਸੇ ਨਾਲ ਇਹ ਨਹੀਂ ਹੋਊਗਾ ਵੀ ਧੱਕਾ ਹੋਊਗਾ, ਕਿਸੇ ਦਾ ਫੋਨ ਆ ਗਿਆ ਜੀ ਚੱਕ ਦਿਓ, ਕੋਈ ਸਰਕਾਰ ਨੂੰ ਫੀਸ ਦੇਣ ਦੀ ਲੋੜ ਨਹੀਂ, ਮੈਂ ਬੈਠਾ, ਇਹੋ ਜਿਹਾ ਕੁਛ ਨਹੀਂ। ਜਿਹੜਾ ਸਰਕਾਰ ਨੂੰ ਮਾਲੀਆ ਦਊਗਾ ਸਰਕਾਰ ਉਹਦੇ ਨਾਲ ਆ।
ਇੱਕ ਲਾਸਟ ਕੁਐਸਚਨ ਆ, ਰੰਗਲਾ ਪੰਜਾਬ ਦੀ ਗੱਲ ਕਰਦੇ ਭਗਵੰਤ ਮਾਨ ਸਾਹਿਬ, ਪਰ ਇੱਥੇ ਵੀ ਯੂਪੀ ਰੰਗਲੀ ਹੋਈ ਜਾਂਦੀ ਹੈ, ਬਿਹਾਰ ਰੰਗਲਾ ਹੋਈ ਜਾਂਦਾ, ਇੱਥੇ ਜ਼ਿਆਦਾ ਫੜਾਂ ਫੁੜਾਂ ਤੇ ਵੀ ਸਾਰੀ ਕਬਜ਼ਾ ਹੋ ਜਾਂਦਾ। ਪੰਜਾਬੀਅਤ ਨੂੰ ਪਹਿਲ ਦਵਾਉਂਗੇ ਇੱਥੇ?
ਬਿਲਕੁਲ, ਤੁਹਾਡਾ ਬਹੁਤ ਵਧੀਆ ਸਵਾਲ ਆ, ਕਿਉਂਕਿ ਉਹ ਵੀ ਸਾਡੇ ਭਾਈਚਾਰਾ ਨੇ ਬਹੁਤ ਦੇਰ ਤੋਂ ਬੈਠੇ ਨੇ। ਹੁਣ ਜਿਹੜੇ ਉਹ ਜਿਹੜੀ ਤੁਸੀਂ ਗੱਲ ਕਹਿੰਦੇ ਰੰਗਲਾ ਪੰਜਾਬ ਅਸੀਂ ਬਣਾਵਾਂਗੇ ਔਰ ਬਣਾ ਕੇ ਹੀ ਖੜਾਂਗੇ ਪੰਜਾਬੀ ਭਾਈਚਾਰਾ, ਕਿਉਂਕਿ ਇੱਥੇ ਲੋਕ ਆਪਣੇ ਇਹਨੂੰ ਸ਼ਰਮ ਮਹਿਸੂਸ ਕਰ ਲਓ, ਕੁਛ ਵੀ ਕਹਿ ਲਓ। ਹੁਣ ਆ ਬਾਈ ਜੀ ਨੇ ਆੜ੍ਹਤੀਏ, ਇਹਨਾਂ ਦੇ ਮਤਲਬ ਦਾਦੇ ਪੁਸਤੇ ਤੋਂ ਚੱਲਦਾ ਆ ਰਿਹਾ ਕੰਮ। ਅਸੀਂ ਤਾਂ ਪੰਜਾਬੀਆਂ ਨੂੰ ਕਹਿੰਦੇ ਆ ਵੀ ਦੇਖੋ ਸਰਕਾਰ ਤੁਹਾਨੂੰ ਮੌਕਾ ਦਿੰਦੀ ਆ, ਇਦੋਂ ਵਧੀਆ ਮੌਕਾ ਮਿਲਣਾ ਵੀ ਹੈ ਨਹੀਂਗਾ। ਇੱਥੇ ਤੁਸੀਂ ਆਪਦੀਆਂ ਦੁਕਾਨਾਂ ਬਣਾਓ, ਸਾਰਾ ਫਰੂਟ ਵਿੱਚ ਬਾਹਰ ਕਰਨ ਕੀ ਜਾਣਾ ਆਪਾਂ ਨੇ। ਇਹ ਸਾਰਾ ਜਿਹੜਾ ਤੁਹਾਡਾ ਤੁਸੀਂ ਸਵਾਲ ਕੀਤਾ ਬੜਾ ਵਧੀਆ ਕੀਤਾ, ਬਹਿ ਕੇ ਤੇ ਸਾਰੀ ਪੂਰੀ ਅਸੀਂ ਛਾਣਬੀਣ ਕਰਾਂਗੇ।
ਇਹਦੇ ਵਿੱਚ ਇੱਕ ਗੱਲ ਹੋਰ ਵੀ ਆ ਰਹੀ ਨਾ, ਹੁਣ ਜਿਹੜਾ ਵਿਸ਼ਾਲ ਦੇ ਤੁਸੀਂ ਕਹਿੰਦੇ ਠੇਕਾ ਲਿੱਤਾ, ਇਹਨਾਂ ਉੱਤੇ ਵੀ ਜਿਹੜਾ ਪੁਰਾਣਾ ਠੇਕੇਦਾਰ ਉਹ ਦਬਾਅ ਹੇਠ, ਕੁਝ ਵੀਡੀਓ ਸਾਡੇ ਕੋਲ ਆਈਆਂ ਆ, ਉਹ ਬੰਦੇ ਜਿਹੜੇ ਬੰਦੇ ਵੀਡੀਓ ਵਿੱਚ ਬੋਲੇ ਸੀਗੇ ਵੀ ਸਾਡੇ ਤੋਂ ਨਜਾਇਜ਼ ਵਸੂਲੀ ਹੋ ਰਹੀ ਹੈ, ਉਹੀ ਉਹਨਾਂ ਦੀ ਵੀਡੀਓ ਕਹਿ ਰਹੇ ਵੀ ਸਾਨੂੰ ਪੁਰਾਣਾ ਠੇਕੇਦਾਰ ਦਬਾਅ ਪਾ ਰਿਹਾ ਵੀ ਮੈਂ ਤੁਹਾਡੇ ਫੜ ਤੋਂ ਪੈਸੇ ਨਹੀਂ ਲਊਂਗਾ, ਤੁਸੀਂ ਇਹ ਗਲਤ ਬੋਲੋ, ਨਹੀਂ ਤਾਂ ਮੈਂ ਤੁਹਾਨੂੰ ਤੰਗ ਕਰਾਂਗਾ।
ਕੋਈ ਗੱਲ ਨਹੀਂ, ਇੱਥੇ ਸੈਕਟਰੀ ਸਾਹਿਬ ਆਏ ਨੇ, ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕਰ ਲੈਣਾ। ਉਹਨਾਂ ਨੂੰ ਆਪਾਂ ਕਹਿ ਕੇ ਜਾਵਾਂਗੇ ਵੀ ਜੇ ਵਿਸ਼ਾਲ 'ਚ ਗਲਤੀ ਆ ਤਾਂ ਬਖਸ਼ਣ ਦੀ ਲੋੜ ਨਹੀਂ, ਜੇ ਕੋਈ ਗਲਤੀ ਕਰਦਾ ਹੀ ਨਹੀਂ ਫਿਰ ਆਪਾਂ ਨਜਾਇਜ਼ ਕਿਸੇ ਦੀ ਸੁਣਨੀ ਵੀ ਹੈ ਨਹੀਂ।
ਇੱਕ ਮਾਨ ਸਾਹਿਬ ਤੇ ਪੂਰਾ ਭਰੋਸਾ, ਸੈਕਟਰੀ ਸਾਹਿਬ ਨੂੰ ਵੀ ਕਹਿ ਦਿਆ ਕਰੋ ਵੀ ਕਾਗਜ਼ ਜੇ ਮੰਗਦੇ ਹੁੰਦੇ ਦੇ ਦਿਆ ਕਰਨ, ਕਿਉਂਕਿ
ਮੈਂ ਤੁਹਾਡੇ ਜਰੀਏ ਸੁਣੋ ਸੁਣੋ, ਮੈਂ ਤੁਹਾਡੇ ਜਰੀਏ ਅੱਜ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਇੱਕ ਮਹੀਨੇ ਦੇ ਵਿੱਚ 4 ਵਾਰ ਇੱਥੇ ਆਉਣਾ ਹੀ ਆਉਣਾ।
ਜੀ
ਜੇ ਤੁਮ ਹਰ ਵੇਲੇ ਆਪਾਂ ਹਾਜ਼ਰ ਹਾਂ ਇੱਥੇ, ਕਿਉਂਕਿ ਸਾਡਾ ਪਈ ਦੂਰ ਜਾਂਦਾ ਬਹੁਤ, ਇੱਥੋਂ 25-30 ਕਿਲੋਮੀਟਰ ਲੋਕਾਂ ਨੂੰ ਵਿਚਾਰਿਆਂ ਨੂੰ ਮੁਸ਼ਕਲ। ਮੈਂ 4 ਵਾਰ ਇੱਥੇ ਦਫ਼ਤਰ 'ਚ ਲੰਘਵਾਇਆ ਕਰੂੰਗਾ, ਜਿਹੜੀਆਂ ਮੁਸ਼ਕਲਾਂ ਪੂਰੀਆਂ ਕਰਾਂਗੇ ਇੱਥੇ।
ਅਸੀਂ ਚਾਰੋਂ ਵਾਰ ਤੁਹਾਨੂੰ ਜ਼ਰੂਰ ਕਵਰ ਕਰਾਂਗੇ, ਇਹ ਕਾਗਜ਼ੀ ਗੱਲਾਂ ਅਸੀਂ ਵੀ ਨਹੀਂ ਰਹਿਣ ਦੇਣੀਆਂ
ਮੈਂ ਕਹਿੰਦਾ ਜ਼ਰੂਰ ਆਓ ਤੁਸੀਂ ਹਰ ਵੇਲੇ, ਨਹੀਂ ਹਰ ਵੇਲੇ ਤੁਹਾਨੂੰ ਨਵੀਂ ਮਤਲਬ ਅਪਡੇਟ ਮਿਲਿਆ ਕਰੂਗੀ, ਅਸੀਂ ਇਹਨਾਂ ਦੀ ਮੁਸ਼ਕਲਾਂ ਦੂਰ ਕਰਾਂਗੇ।
ਜੀ। ਸੋ ਬਿਲਕੁਲ ਜਿਹੜਾ ਕਿ ਇਸ ਟਾਈਮ ਸੰਗੋਵਾਲ ਸਾਹਿਬ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੇ ਮੁਸ਼ਕਲਾਂ ਵੀ ਸੁਣੀਆਂ ਨੇ ਲੋਕਾਂ ਦੀਆਂ, ਪਰ ਕੁਝ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਜਿਹੜੇ ਇੱਥੇ ਅਵੈਧ ਵਸੂਲੀ ਦੀ ਗੱਲ ਕਰਦੇ ਸੀ, ਉਹੀ ਹੁਣ ਪੁਰਾਣੇ ਠੇਕੇਦਾਰ ਤੇ ਇਲਜ਼ਾਮ ਲਾ ਰਹੇ ਨੇ। ਤੇ ਸਾਫ਼ ਸਫਾਈ ਦੀ ਗੱਲ, ਠੇਕੇ ਦੀ ਗੱਲ ਕੀਤੀ, ਅੱਬਾਸ ਰਾਜਾ ਇੱਥੇ ਸਾਡੇ ਨਾਲ ਜਿਨ੍ਹਾਂ ਨੇ ਸਫਾਈ ਦਾ ਠੇਕਾ ਲਿਆ। ਅੱਬਾਸ ਰਾਜਾ, ਤੁਹਾਡੇ ਤੇ ਵੀ ਹੁਣ ਜਿੱਦਾਂ ਪਤਾ ਹੀ ਹੈ ਪੁਰਾਣਾ ਠੇਕੇਦਾਰ ਤੁਹਾਡਾ ਭਰਾ ਹੀ ਸੀਗਾ, ਤੇ ਤੁਹਾਡੇ 'ਚ ਕਹਿੰਦੇ ਵੀ ਇੱਕ ਕੁਝ ਖਟਾਸ ਵੀ ਨੇ ਭਾਈਚਾਰੇ 'ਚ। ਚਲੋ ਤੁਹਾਡਾ ਘਰ ਦਾ ਮਸਲਾ ਹੋਏਗਾ, ਪਰ ਹੁਣ ਤੁਹਾਡੇ ਤੇ ਵੀ ਐਲੀਗੇਸ਼ਨ ਲਾ ਰਹੇ ਸਫਾਈ ਦੇ। ਸਫਾਈ ਨਿਰੰਤਰ ਹੋ ਰਹੀ ਹੈ ਕਿ ਇਹ ਕਿ ਇੱਦਾਂ ਹੀ 2 ਦਿਨਾਂ ਬਾਅਦ ਦੀ ਗੱਲ ਕਿਹੜੀ ਹੈ? ਸਫਾਈ ਦਾ ਤਾਂ ਰੋਜ਼ ਸਵੇਰੇ ਸ਼ਾਮ ਦਾ ਕੰਮ ਆ।
ਦੇਖੋ, ਅਸੀਂ ਵਪਾਰੀ ਬੰਦੇ ਹਾਂ, ਲੜਾਈ ਝਗੜੇ ਹਰ ਘਰਾਂ 'ਚ ਹੁੰਦੇ ਆ, ਭਰਾਵਾਂ 'ਚ ਹੁੰਦੇ ਨੇ, ਲੇਕਿਨ ਵਪਾਰ 'ਚ ਕੋਈ ਭਰਾ ਨਹੀਂ, ਕੋਈ ਪਿਓ ਨਹੀਂ।
ਜੀ। ਪਰ ਤੁਹਾਡਾ ਭਰਾ ਹੀ ਸਭ ਕੁਝ ਕਰਾ ਰਿਹਾ, ਹੁਣ ਪਤਾ ਲੱਗ ਰਿਹਾ ਤੁਹਾਡੀਆਂ ਕੁਝ ਗੱਲਾਂ ਕੁਝ।
ਦੇਖੋ, ਮੈਂ ਜਿਸ ਦਿਨ ਤੋਂ ਸਫਾਈ ਦਾ ਠੇਕਾ ਅਸੀਂ ਟੇਕ ਓਵਰ ਕੀਤਾ ਆ, ਲਿੱਤਾ ਆ, ਉਸ ਦਿਨ ਤੋਂ ਲੈ ਕੇ ਡੇਲੀ ਬਿਨ ਨਾਗਾ ਸਫਾਈ ਹੋ ਰਹੀ ਆ।
ਜੀ
ਦੂਜੀ ਗੱਲ, ਜਿਹੜੇ ਕੁਛ ਇੱਕ ਦੋ ਆੜ੍ਹਤੀ ਤੇ ਇੱਕ ਦੋ ਜ਼ਿਮੀਂਦਾਰ ਨੇ ਜਿਹੜੇ ਕਿ ਪੁਰਾਣੇ ਠੇਕੇਦਾਰ ਦੇ ਕਹੇ 'ਤੇ ਕੰਮ ਕਰਦੇ ਨੇ, ਉਹ ਕੀ ਕਰਦੇ ਨੇ, ਇੱਕ ਟਰਾਲੀ ਗੋਭੀ ਲਿੱਤੀ, ਅੱਧੀ ਵਿਕੀ, ਅੱਧੀ ਗੋਭੀ ਲੈ ਕੇ ਜਾਣ ਦੀ ਬਜਾਏ ਉੱਥੇ ਹੀ ਸੁੱਟ ਕੇ ਚਲੇ ਜਾਂਦੇ ਨੇ।
ਜੀ। ਅੱਛਾ ਅੱਛਾ ਜੀ, ਉਹਨਾਂ ਦੇ ਵਿੱਚ ਜੁਰਮਾਨਾ ਲਵਾਉਂਗੇ ਹੁਣ?
ਦੇਖੋ ਜੀ, ਮੈਂ ਮਾਰਕੀਟ ਕਮੇਟੀ ਸੈਕਟਰੀ ਸਾਹਿਬ ਨੂੰ ਕੰਪਲੇਂਟ ਕਰਤੀ ਹੈ ਲਿਖਤ ਰੂਪ 'ਚ ਕਿ ਜਿਹੜੇ ਇੱਕ ਦੋ ਆੜ੍ਹਤੀ ਬਣੇ ਕੀ ਕਰਦੇ ਨੇ, ਜਿਨ੍ਹਾਂ ਦੀ ਹੋਟਲਾਂ 'ਤੇ ਸਬਜ਼ੀ ਸਪਲਾਈ ਹੁੰਦੀ ਆ, 60% ਹੋਟਲਾਂ 'ਚ ਉਹਨਾਂ ਦੀ ਸਬਜ਼ੀ ਸਪਲਾਈ ਹੁੰਦੀ ਆ।
ਹਾਂ ਹਾਂ,
ਬੰਦ ਗੋਭੀ ਜਿਹੜੀ ਸੜੀ ਹੋਈ ਬੰਦ ਗੋਭੀ ਹੁੰਦੀ ਆ, ਉਹਦੇ ਨੇ 10-12 ਪੱਤੇ ਲਾ ਕੇ ਉੱਥੇ ਸੁੱਟ ਦਿੰਦੇ ਨੇ ਤੇ ਉਹ ਬਾਕੀ ਗੋਭੀ ਹੋਟਲਾਂ 'ਚ ਭੇਜ ਦਿੰਦੇ ਨੇ।
ਇੱਥੇ ਲਾ ਕੇ ਛੱਡ ਦਿੰਦੇ
ਹੁਣ ਇਹ ਦੇਖੋ ਕਿ ਜਿਹੜੀ ਉਹਨਾਂ ਨੂੰ ਡਸਟਬਿਨ ਚਾਹੀਦਾ ਆ, ਉਹ ਡਸਟਬਿਨ 'ਤੇ ਰੱਖਣ ਤੇ ਜਿਹੜੇ ਸਾਡੇ ਸਫਾਈ ਕਰਮਚਾਰੀ ਆ, ਉਹ ਡਸਟਬਿਨ ਲੈ ਕੇ ਜਾਣ।
ਜੀ।
ਦੇਖੋ, ਕਿੱਥੇ ਨਾ ਕਿੱਥੇ ਕੋਆਪਰੇਟ ਇਹ ਠੇਕੇਦਾਰ ਨਾਲ ਇਹਨਾਂ ਨੂੰ ਵੀ ਕਰਨਾ ਪਏਗਾ।
ਬਿਲਕੁਲ, ਇੱਕ ਨਾ ਇੱਕ 11 ਹੁੰਦੇ ਆ।
ਸਫਾਈ ਡੇਲੀ ਹੁੰਦੀ, ਬਿਨਾਗਾ ਹੁੰਦੀ ਆ। ਮੈਂ ਡੇਲੀ ਸੈਕਟਰੀ ਸਾਹਿਬ ਨੂੰ ਰਿਪੋਰਟ ਭੇਜਦਾ ਆ, ਤੁਸੀਂ ਸੈਕਟਰੀ ਸਾਹਿਬ ਤੋਂ ਪੁੱਛ ਸਕਦੇ ਹੋ, ਡੇਲੀ ਮੇਰੀ ਸਫਾਈ ਦੀ ਰਿਪੋਰਟ ਉਹਨਾਂ ਨੂੰ ਜਾਂਦੀ ਹੈ ਜੀ।
ਸੋ ਬਿਲਕੁਲ ਅਸੀਂ ਵੀ ਜ਼ਰੂਰ ਇਸ 'ਤੇ ਧਿਆਨ ਰੱਖਾਂਗੇ, ਕਿਉਂਕਿ ਪੁਰਾਣੇ ਠੇਕੇਦਾਰਾਂ ਵੱਲੋਂ ਵੀ ਜਿਹੜਾ ਕੀ ਹੁਣ ਇਹ ਨਵੇਂ ਠੇਕੇਦਾਰਾਂ ਨੂੰ ਹਜੇ ਜੁੰਮਾ ਜੁੰਮਾ 15 ਦਿਨ ਹੋਏ ਨੇ ਤੇ ਕੁਛ ਨਾ ਕੁਛ ਪ੍ਰੋਬਲਮਾਂ ਕ੍ਰੀਏਟ ਕੀਤੀਆਂ ਜਾ ਰਹੀਆਂ। ਸੋ ਇਸ ਮੰਡੀ ਉੱਤੇ ਹਮੇਸ਼ਾ ਆ ਦੱਸਦੀ ਹੈ ਕਿ ਇਹ ਮੁੰਨੀ ਬਦਨਾਮ ਤੋਂ ਵੀ ਜ਼ਿਆਦਾ ਮੰਡੀ ਆ। ਸੋ ਕੀ ਕਹਿਣਾ ਹੈ ਇੱਥੇ ਲੋਕਾਂ ਦਾ, ਉਹ ਵੀ ਜਾਣਾਂਗੇ। ਮੈਂ ਤੁਹਾਡਾ ਤੇ ਜਿਹੜੇ ਮਾਰਕੀਟ ਦੇ ਵਿੱਚ ਅਵੈਧ ਵਸੂਲੀ ਦੀਆਂ ਗੱਲਾਂ ਆ ਰਹੀਆਂ ਸੀ, ਕੀ ਕਹਿਣਾ ਤੁਹਾਡਾ ਉੱਤੇ?
ਮੇਰਾ ਨਾਮ ਕਮਲ ਗੁੰਬਰ ਹੈ ਜੀ, ਮੈਂ ਇੱਥੇ ਫਰੂਟ ਮੰਡੀ ਪ੍ਰਧਾਨ ਹਾਂ। ਔਰ ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਪਿਛਲੇ ਕੁਝ ਦਿਨਾਂ ਤੋਂ ਨਾ ਇੱਕ ਸ਼ਰਾਰਤੀ ਅਨਸਰ ਜ਼ਬਰਦਸਤੀ ਦੀ ਗੱਲਾਂ ਕਰਕੇ ਵੀ ਇੱਥੇ ਨਜਾਇਜ਼ ਵਸੂਲੀ ਹੋ ਰਹੀ ਹੈ, ਵੀ ਇੱਥੇ ਧੱਕਾ ਕੀਤਾ ਜਾ ਰਿਹਾ ਵਾ ਜਾਂ ਸਫਾਈ ਦੀ ਪ੍ਰੋਬਲਮ ਆ ਰਹੀ ਹੈ, ਵੀ ਅੱਜ MLA ਸਾਹਿਬ ਸੰਗੋਵਾਲ ਸਾਹਿਬ ਖੁਦ ਸਾਡੇ ਵਿੱਚ ਆਏ ਨੇ, ਇੱਥੇ ਪਹੁੰਚੇ ਨੇ। ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਾਂਗਾ ਜੀ, ਵੀ ਜੋ ਇਹਨਾਂ ਨੇ ਇੱਕ ਅੱਜ ਮੰਡੀ ਦੇ ਵਿੱਚ ਪਹੁੰਚ ਕੇ ਆੜ੍ਹਤੀ ਭਾਈਚਾਰੇ ਨੂੰ ਬਹੁਤ ਮਾਣ ਬਖਸ਼ਿਆ ਵਾ, ਵੀ ਉਹਨਾਂ ਨੂੰ ਆ ਕੇ ਕੋਈ ਦੁੱਖ ਤਕਲੀਫਾਂ ਜੋ ਵੀ ਆ ਕੇ ਪੁੱਛੀਆਂ ਸੰਗੋਵਾਲ ਸਾਹਿਬ ਨੇ, ਔਰ ਆਸ਼ਵਾਸਨ ਦਵਾਇਆ ਵੀ ਜਲਦ ਤੋਂ ਜਲਦ ਇਸ ਚੀਜ਼ ਦਾ ਹੱਲ ਕੀਤਾ ਜਾਏਗਾ। ਔਰ ਉੱਥੇ ਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਵੀ ਆਪਣੀ ਮੰਡੀ ਦੇ ਵਿੱਚ ਕੁਛ ਵੀ ਇੱਦਾਂ ਦਾ ਗਲਤ ਨਹੀਂ ਚੱਲ ਰਿਹਾ। ਜੋ ਸ਼ਰਾਰਤੀ ਅਨਸਰ ਇਸ ਚੀਜ਼ ਨੂੰ ਦਰਸਾ ਰਹੇ ਨੇ ਵੀ ਮੰਡੀ ਦੇ ਵਿੱਚ ਆਏ ਦਿਨ ਨਜਾਇਜ਼ ਵਸੂਲੀ ਹੋ ਰਹੀ ਹੈ ਜਾਂ ਕੁਛ, ਐਸਾ ਕੋਈ ਮੁੱਦਾ ਨਹੀਂ ਹੈ। ਮੰਡੀ ਦੇ ਵਿੱਚ ਸਫਾਈ ਹੈ, ਸਫਾਈ ਵੀ ਚੱਲ ਰਹੀ ਹੈ। ਹੁਣ ਜਿਹੜਾ ਪੁਰਾਣਾ ਗੰਦ ਇੱਥੇ ਪਿਆ ਹੋਇਆ ਵਾ, ਉਹ ਤਾਂ ਦੇਖੋ ਜੀ ਪੁਰਾਣੇ ਠੇਕੇਦਾਰ ਨੇ ਚੁਕਵਾਉਣਾ, ਠੀਕ ਹੈ ਨਹੀਂ ਵੀ ਆਪਾਂ ਉਹਦੇ ਵਿੱਚ ਕਹਿ ਦਈਏ ਵੀ ਨਵਾਂ ਠੇਕੇਦਾਰ ਆਇਆ ਵਾ ਤੇ ਆਂਦੇ ਨਾਲ ਹੀ ਆਪਾਂ ਕਹਿ ਦਈਏ ਨਹੀਂ ਜੀ ਸਾਰਾ ਗੰਦ ਨਹੀਂ ਲਾ ਦਿੱਤਾ, ਔਰ ਕੂੜਾ ਵੀ ਦੱਸ ਦਿੰਦਾ ਵੀ ਹਾਂ ਵੀ ਮੈਂ ਕਿੰਨਾ ਕੁ ਪੁਰਾਣਾ ਜਾਂ ਕਿੰਨਾ ਕੁ ਤਾਜ਼ਾ ਵਾ, ਵੀ ਪਤਾ ਵੀ ਲੱਗ ਜਾਂਦਾ ਇਸ ਚੀਜ਼ ਦਾ। ਹਾਂਜੀ।
ਜਿਵੇਂ ਐਮਐਲਏ ਸਾਹਿਬ ਆਏ ਸੀ, ਉਹਨਾਂ ਨੇ ਵਿਜ਼ਿਟ ਕੀਤੀ ਹੈ, ਗੱਲਬਾਤ ਕੀਤੀ ਹੈ, ਜਿਵੇਂ ਕੋਈ ਸਮੱਸਿਆ ਆਵੇਗੀ ਉਹ ਕਹਿੰਦੇ ਸੀ ਤੁਰੰਤ ਹੱਲ ਕੀਤੀਆਂ ਜਾਊਗੀਆਂ, ਤੇ ਉਹਨਾਂ ਦਾ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਤੇ ਭਰੋਸੇ ਦਾ।
ਬਿਲਕੁਲ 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 ਭਰੋਸੇਯੋਗ ਹੈ ਜੀ। ਦੇਖੋ, ਮੈਂ ਤਾਂ ਕਹੂੰਗਾ ਅੱਜ ਬਹੁਤ ਹੀ ਵਧੀਆ ਇੱਕ ਕੰਮ ਹੋਇਆ ਵੀ ਜਿਹੜਾ ਐਮਐਲਏ ਸਾਹਿਬ ਖੁਦ ਵੀ ਗਰਾਊਂਡ ਜ਼ੀਰੋ 'ਤੇ ਆ ਕੇ, ਜਿਹਨੂੰ ਆਪਾਂ ਕਹਿ ਦਈਏ, ਨਹੀਂ ਤਾਂ ਅਕਸਰ ਦੇਖਿਆ ਜਾਂਦਾ ਵਾ ਵੀ ਅਸੀਂ ਲੋਕ ਪ੍ਰੋਬਲਮ ਲੈ ਕੇ ਜਾਂਦੇ ਹਾਂ, ਐਮਐਲਏ ਸਾਹਿਬ ਦੇ ਕੋਲ ਜਾਂਦੇ ਹਾਂ। ਅੱਜ ਖੁਦ ਉਹਨਾਂ ਨੇ ਗਰਾਊਂਡ ਜ਼ੀਰੋ 'ਤੇ ਆ ਕੇ ਦੇਖਿਆ ਵੀ ਆੜ੍ਹਤੀ ਨੂੰ ਕਿਹੜੀ ਪ੍ਰੋਬਲਮ ਆ ਰਹੀ ਹੈ, ਵੀ ਸਾਡੇ ਆੜ੍ਹਤੀ ਨੂੰ, ਖਾਸ ਕਰਕੇ ਸਾਡੇ ਆੜ੍ਹਤੀ ਨੂੰ ਵੀ ਇਸ ਚੀਜ਼ ਨੂੰ ਬਹੁਤ ਅੱਛਾ ਲੱਗਿਆ ਵੀ ਇਹਨਾਂ ਨੇ ਆ ਕੇ ਖੁਦ ਇੱਥੇ ਵਿਜ਼ਿਟ ਕਰਕੇ ਉਸ ਚੀਜ਼ ਨੂੰ ਦੇਖਿਆ ਜਿਹੜਾ।
ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।